ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਹੁਤ ਬਹੁਤ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਜਿੱਦਾਂ ਤੁਸੀਂ ਪਹਿਲਾਂ ਵੀਡੀਓ ਪਹਿਲੀਆਂ ਵੀਡੀਓ ਨੂੰ ਪਿਆਰ ਦਿੰਦੇ ਆ, ਇਦਾਂ ਹੀ ਇਹਨਾਂ ਵੀਡੀਓ ਨੂੰ, ਆਉਣ ਵਾਲੀਆਂ ਵੀਡੀਓ ਨੂੰ ਵੀ ਪਿਆਰ ਦਿੰਦੇ ਰਹੋਗੇ, ਹਨਾ।
ਹਾਂਜੀ। ਹਾਂਜੀ।
ਸੋ ਅਸੀਂ ਸਭ ਤੋਂ ਪਹਿਲਾਂ ਹੁਣ ਤੁਹਾਨੂੰ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਹੈਗੀ ਸੀ, ਮੈਂ ਇੱਕ ਅੱਖ ਦੀ ਰਾਣੀ, ਮੈਂ ਦੋ ਕੱਪੜਿਆਂ ਨੂੰ ਜੋੜਦੀ, ਮੈਨੂੰ ਕਹਿੰਦੇ ਲੋਕ ਸਿਆਣੀ। ਔਰ ਇਹਦਾ ਜਵਾਬ ਹੈਗਾ ਜੀ ਸੂਈ।
ਸੂਈ, ਹਨਾ। ਤੇ ਬਹੁਤ ਐਤਕੀ ਜਵਾਬ ਆਏ ਆ, ਬਹੁਤ ਖੁੱਲ੍ਹੇ ਡੁੱਲੇ ਆਏ ਆ, ਬਹੁਤ ਬਹੁਤ ਜਵਾਬ ਦਿੱਤੇ ਆ ਤੇ ਬੜਾ ਮਨ ਖੁਸ਼ ਹੋਇਆ ਸਾਰਿਆਂ ਦੇ ਜਵਾਬ ਦੇਖ ਕੇ, ਸਾਰਿਆਂ ਦੇ ਕਮੈਂਟ ਦੇਖ ਕੇ ਤੇ ਬੜਾ ਮਨ ਖੁਸ਼ ਹੋਇਆ, ਹਨਾ।
ਹਾਂਜੀ। ਹਾਂਜੀ।
ਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਹੈ ਜੀ ਪਿੰਡ ਵਾਲੇ ਭੈਣ ਜੀ, ਮਾਈ ਨਾਨੋ ਗਾਰਡਨ, ਗੁਰਦਿਆਲ ਸਿੰਘ, ਹਰਵਿੰਦਰ ਕੌਰ, ਪਰਮ ਕਲਸੀ, ਯੋਗਰਾਜ ਸੁਖਾਨਾ, ਕੁਲਵੰਤ ਕਲਸੀ, ਸ਼ੀਤਲ ਕੌਰ, ਸੁਰਿੰਦਰ ਕੌਰ, ਰਣਦੀਪ ਸਿੰਘ, ਦਿਲਪ੍ਰੀਤ ਕੌਰ, ਪ੍ਰਭਜੋਤ ਛੱਬੀ ਮਹਿਰਾ ਵਲੋਗ, ਹੈ ਨਾ, ਬੇਅੰਤ ਕੌਰ, ਪੰਜਾਬੀ ਤੜਕਾ ਐਂਡ ਵਲੋਗ, Punjabi kitchen vlog.
ਹਾਂਜੀ। ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। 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 ਹਾਂਜੀ।
ਇਹਦੇ ਵਿੱਚ ਕੁਛ ਸਾਡੇ ਦੋਸਤ ਨਵੇਂ ਵੀ ਆਏ ਆ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਇੱਦਾਂ ਹੀ ਆਉਂਦੇ ਰਹੋ ਸਾਡੇ ਚੈਨਲ 'ਤੇ ਤੇ ਸਾਨੂੰ ਸਾਰਿਆਂ ਦਾ thank you ਬਹੁਤ ਬਹੁਤ।
ਹਾਂਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ।
ਤੁਸੀਂ ਐਤਕੀ ਬਹੁਤ ਜਵਾਬ ਆਏ ਆ, ਸਾਨੂੰ ਬਹੁਤ ਚੰਗਾ ਲੱਗਾ।
ਹਾਂਜੀ।
ਦੋਸਤੋ ਇੱਕ ਗੱਲ ਸ਼ਾਇਦ ਤੁਸੀਂ ਵੀ ਦੇਖੀ ਹੋਊਗੀ ਕਿ ਜਿਹੜੀਆਂ ਔਰਤਾਂ ਆ, ਲੇਡੀਜ਼ ਆ, ਉਹ ਆਪਣੀ ਉਮਰ ਕਿਉਂ ਛੁਪਾਉਂਦੀਆਂ, ਸਹੀ ਨਹੀਂ ਦੱਸਦੀ ਉਮਰ।
ਹੂੰ। ਨਹੀਂ, ਇੱਦਾਂ ਤਾਂ ਨਹੀਂ ਹੈ।
ਮੈਂ ਤਾਂ ਦੇਖਿਆ ਰੌਲਾ ਹੈਗਾ। ਹੂੰ
ਨਹੀਂ ਹੈ, ਇੱਦਾਂ ਕੋਈ ਗੱਲ ਨਹੀਂ ਹੈ, ਤੁਹਾਨੂੰ ਵਹਿਮ ਆ।
ਹੂੰ ਨਹੀਂ, ਕੋਈ ਵਹਿਮ ਨਹੀਂ।
ਹੂੰ।
ਇੱਕ ਇੱਕ ਦੋ ਸਾਲ ਦਾ ਤਾਂ ਤੂੰ ਵੀ ਸਾਡੇ ਨਾਲ ਗੇੜਾ ਕੀਤਾ ਹੋਇਆ। ਕਦੀ ਕਹਿੰਦੀ ਆਧਾਰ ਕਾਰਡ ਤੇ ਨਹੀਂ ਸਹੀ, ਕਦੀ ਕਹਿੰਦੀ ਐ ਮੇਰੇ ਮੇਰਾ ਟੇਵਾ ਦੇ ਟੇਵਾ ਦੇਖ ਲਓ ਉੱਤੇ ਸਹੀ ਆ, ਉੱਤੇ ਦੋ ਦੋ ਕੁ ਸਾਲਾਂ ਦਾ ਰਗੜਾ ਕੀਤਾ ਹੋਇਆ ਸਾਡੇ ਨਾਲ, ਹੈ ਨਾ।
ਅੱਛਾ, ਮੇਰਾ ਟੇਵਾ ਦੇਖ ਲਓ। ਹਾਂ, ਹੈਗਾ ਹੈਗਾ।
ਤੇ ਕਈ ਤਾਂ ਜ਼ਿਆਦਾ ਵੀ ਕਰ ਜਾਂ ਕਰ ਜਾਂਦੀਆਂ। ਤੇ ਜੇ ਕਿਸੇ ਨਾ ਔਰਤ ਨੂੰ ਉਹਦੀ ਉਮਰ ਪੁੱਛ ਲਓ ਤੇ ਬੰਦੇ ਵਾਲੇ ਇੱਦਾਂ ਘੂਰਨਗੀਆਂ ਜਿੱਦਾਂ ਪਰਮਾਣੂ ਬੰਬ ਬਣਾਉਣ ਦਾ ਕੋਈ ਫਾਰਮੂਲਾ ਪੁੱਛ ਲਿਆ ਹੁੰਦਾ।
ਇੰਨਾ ਕੁ ਤਾਂ ਜਾਇਜ਼ ਆ। ਹਾਂਜੀ। ਪਤਾ ਨਹੀਂ ਕੀ ਪੁੱਛ ਲਿਆ ਮੈਨੂੰ।
ਕੀ ਪੁੱਛ ਲਿਆ, ਬੜਾ ਔਰਾ ਔਰਾ ਦੇਖਦੀਆਂ। ਤੇ ਇੱਦਾਂ ਉਮਰ ਮੇਰੇ ਖਿਆਲ ਨਾਲ ਤਾਂ ਛੁਪਾਉਣੀ ਨਹੀਂ ਚਾਹੀਦੀ। ਮੈਂ ਤਾਂ ਕਹਿੰਦਾ ਉਮਰ ਸਗੋਂ ਆਪਣੀ ਦੋ ਚਾਰ ਸਾਲ ਜ਼ਿਆਦਾ ਹੀ ਦੱਸੋ ਤੇ ਅਗਲਾ ਕਵੇ ਨਹੀਂ ਯਾਰ ਇੱਦਾਂ ਇੰਨੀ ਉਮਰ ਤਾਂ ਲੱਗਦੀ ਨਹੀਂ।
ਜ਼ਿਆਦਾ ਦੱਸਣੀ ਚਾਹੀਦੀ ਹੈ ਨਾ। ਹੁਣ ਮੈਂ ਕਹਿ ਦਿੰਦੀ ਮੈਂ ਸੱਠ ਸਾਲ ਦੀ ਹੋ ਗਈ ਹੈ ਨਾ।
ਹਾਂ, ਵਧੀਆ ਗੱਲ ਹੈ,
ਇੱਦਾਂ ਠੀਕ ਆ।
ਹਾਂ ਚੰਗੀ ਗੱਲ ਆ। ਅਗਲਾ ਸਗੋਂ ਸੋਚਿਆਂ 'ਚ ਪੈ ਜਾਵੇ ਯਾਰ ਸੱਠ ਸਾਲ ਦੀ ਉਮਰ ਹੈ, ਸੱਠ ਸਾਲ ਤਾਂ ਲੱਗਦਾ ਹੀ ਨਹੀਂ, ਹੈ ਨਾ।
ਹਾਂ, ਵੀ ਇਹ ਕਿੱਦਾਂ ਹੋ ਸਕਦਾ।
ਫੇਰ ਮਜ਼ਾ ਆਉਂਦਾ ਆ।
ਹਾਂ, ਠੀਕ ਹੈ, ਠੀਕ ਹੈ।
ਤੇ ਜਦੋਂ ਆਪਾਂ ਦੱਸ ਦਿੰਦੇ ਹਾਂ ਮੇਰੀ ਤਾਂ ਉਮਰ ਪੈਂਤੀ ਸਾਲ, ਅਗਲਾ ਕਹਿੰਦਾ ਇਹ ਤਾਂ ਗੱਪਾਂ ਹੀ ਮਾਰੀ ਜਾਂਦੇ।
ਹੂੰ, ਗੱਪਾਂ ਹੀ ਮਾਰ, ਸਹੀ ਗੱਲ ਆ।
ਹਾਂ, ਇੱਦਾਂ ਹੀ ਆ, ਉਮਰ ਆਪਣੀ ਦੱਸਣੀ ਚਾਹੀਦੀ ਆ।
ਚਲੋ ਕੋਈ ਨਹੀਂ।
ਇੱਦਾਂ ਹੀ ਆ ਨਾ, ਇੱਕ ਜਨਾਨੀ ਦਾ ਇੱਦਾਂ ਕੋਈ ਉਹ ਆਪਰੇਸ਼ਨ ਸੀਗਾ, ਉਹਨੂੰ ਕੋਈ ਪ੍ਰੋਬਲਮ ਸੀਗੀ, ਆਪਰੇਸ਼ਨ ਥੀਏਟਰ 'ਚ ਉਹਨੂੰ ਲੈ ਗਿਆ ਡਾਕਟਰ ਅਤੇ ਉਹਨਾਂ ਨੇ ਉਹਦੇ ਇੰਜੈਕਸ਼ਨ ਲਾਉਣਾ ਸੀ, ਹੈ ਨਾ।
ਹਾਂ। ਹਾਂਜੀ। ਹਾਂ। ਹੂੰ। ਹੂੰ।
ਕਹਿੰਦੇ ਅਸੀਂ ਤੈਨੂੰ ਬੇਹੋਸ਼ੀ ਦਾ ਇੰਜੈਕਸ਼ਨ ਦੇਣਾ ਹੈ ਅਤੇ ਮੈਡਮ ਆਪਣੀ ਉਮਰ ਦੱਸੋ ਕਿੰਨੀ ਆ।
ਹੂੰ ਹੂੰ। ਅੱਛਾ ਅੱਛਾ।
ਉਹ ਕਹਿੰਦੀ ਅਠਾਈ ਸਾਲ, ਹੈ ਨਾ।
ਹੂੰ।
ਉਹ ਕਹਿੰਦਾ ਦੇਖ ਲਓ ਇਹ ਬੇਹੋਸ਼ੀ ਦਾ ਇੰਜੈਕਸ਼ਨ ਆ, ਤੁਸੀਂ ਸਹੀ ਉਮਰ ਦੱਸੋਗੇ ਤਾਂ ਸਹੀ ਆ, ਨਹੀਂ ਤਾਂ ਕੋਈ ਰਿਐਕਸ਼ਨ ਵੀ ਕਰ ਸਕਦਾ ਤੁਹਾਨੂੰ।
ਹੂੰ। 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 ਹੂੰ ਹੂੰ।
ਉਮਰ ਆਪਣੀ ਸਹੀ ਦੱਸੋ, ਅਸੀਂ ਉਮਰ ਦੇ ਹਿਸਾਬ ਨਾਲ ਡੋਜ਼ ਦੇਣੀ ਆ।
ਠੀਕ ਹੈ।
ਕਹਿੰਦੀ ਚਲੋ ਬੱਤੀ ਸਾਲ ਲਾ ਲਓ ਫਿਰ।
ਅੱਛਾ, ਠੀਕ ਹੈ।
ਉਹ ਕਹਿੰਦਾ ਉਹ ਫੇਰ ਫੇਰ ਉਹ ਸੋਚਾਂ 'ਚ ਪੈ ਗਿਆ ਇਹ ਗੱਲ।
ਉਹ ਸੋਚਾਂ 'ਚ ਪੈ ਗਿਆ ਹੋਣਾ ਡਾਕਟਰ, ਇਹ ਕਿੱਦਾਂ ਹੋ ਸਕਦਾ?
ਉਹਨੂੰ ਡਾਕਟਰ ਵੀ ਸ਼ੱਕ ਜਿਹਾ, ਕਹਿੰਦਾ ਮੈਡਮ ਦੇਖ ਲਓ ਤੁਸੀਂ ਸਹੀ ਦੱਸਦੇ ਆ ਨਾ, ਮਤਲਬ ਜੇ ਤੁਹਾਡੇ ਸਾਨੂੰ ਡੋਜ਼ ਇਹ ਘੱਟ ਦਿੱਤੀ ਜਾਂ ਅਸੀਂ ਘੱਟ ਦਿੱਤੀ ਨਾ ਡੋਜ਼, ਤੇ ਵਿੱਚੇ ਹੀ ਹੋਸ਼ ਨਾ ਆ ਜਾਵੇ ਤੁਹਾਨੂੰ, ਮੁੜ ਕੇ ਤੁਹਾਨੂੰ ਤਕਲੀਫ ਹੋਣੀ ਆ, ਤੇ ਸਹੀ ਸਹੀ ਦੱਸ ਦਿਓ।
ਹਾਂ। ਹਾਂ, ਤੁਹਾਨੂੰ ਹੋਸ਼ ਆ ਜਾਣੀ। ਅੱਛਾ। ਹਾਂ।
ਕਹਿੰਦੀ ਚੱਲ ਛੱਤੀ ਸਾਲ ਲਾ ਲਓ।
ਅੱਛਾ, ਠੀਕ ਹੈ।
ਉਹ ਕਹਿੰਦਾ ਅੱਛਾ, ਡਾਕਟਰ ਕਹਿੰਦਾ ਠੀਕ ਆ। ਕਹਿੰਦਾ ਮੈਡਮ ਠੀਕ ਹੈ ਨਾ ਛੱਤੀ ਹੁਣ, ਹੈ ਨਾ, ਸਹੀ ਹੈ ਨਾ, ਦੱਸ ਦਿਓ ਜੇ ਕੋਈ ਪ੍ਰੋਬਲਮ ਹੋ ਗਈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਜੇ ਤੁਹਾਨੂੰ ਕੋਈ ਪ੍ਰੋਬਲਮ ਹੋਈ।
ਹੂੰ ਹੂੰ। ਠੀਕ ਹੈ। ਹਾਂਜੀ ਹਾਂਜੀ। ਹਾਂ ਹਾਂ।
ਹਾਂ, ਕਹਿੰਦੀ ਇੱਕੋ ਹੀ ਗੱਲ ਆ, ਸੈਂਤੀ ਸਾਲ ਲਾ ਲਓ।
ਹਾਂ। ਹਾਂ, ਇਹ ਤੋਂ ਬਾਅਦ ਨਹੀਂ ਵਧਾਉਣੀ ਮੈਂ।
ਇਦੋਂ ਕਹਿੰਦਾ ਹੁਣ ਇਦੋਂ ਵਧਣੀ ਨਹੀਂ ਹੁਣ, ਕਹਿੰਦੀ ਭਾਵੇਂ ਮੇਰੀ ਲਾਸ਼ ਹੀ ਇੱਥੋਂ ਜਾਵੇ।
ਮਰ ਜਾਊ ਪਰ ਉਮਰ ਨਹੀਂ ਵਧਾਉਣੀ, ਸਹੀ ਦੱਸਣੀ ਨਹੀਂ ਨਾ।
ਹਾਂ, ਸਹੀ ਨਹੀਂ ਦੱਸਣੀ। ਸੋ ਇੱਦਾਂ ਹੀ ਆ, ਚਲੋ ਹੂੰ ਇੱਦਾਂ ਹੀ ਆ, ਹੈ ਨਾ।
ਚਲੋ ਏਦਾਂ ਹੀ ਆ, ਹਾਂ। ਉਹ ਪਤਾ ਕੀ ਹੈ, ਇੱਕ ਟ੍ਰੈਂਡ ਚੱਲਿਆ ਹੋਇਆ ਆਪਣੇ ਆਪ ਨੂੰ ਯੰਗ ਦੱਸਣ ਦਾ, ਹਨਾ।
ਹੂੰ
ਉਹ ਇਸ ਚੱਕਰ ਵਿੱਚ ਕੋਈ ਪੰਜਾਹ ਦਾ, ਕੋਈ ਸੱਠ ਦਾ ਵੀ ਹੋਵੇ, ਕਵੇ ਦੱਸੂਗਾ ਨਹੀਂ ਕਿ ਆ ਮੈਂ ਕਿੰਨੀ ਉਮਰ ਹੈ ਮੇਰੀ, ਹਨਾ।
ਹੂੰ ਹੂੰ ਹਾਂ, ਕਿੰਨੀ ਉਮਰ, ਬਿਲਕੁਲ ਬਿਲਕੁਲ। ਹੂੰ ਉਹ ਪਰ ਆਦਤ ਹੈ, ਚਲੋ ਕੋਈ ਗੱਲ ਨਹੀਂ।
ਤਾਂ ਇਹ ਲੁਕਾਉਣ ਦੀ ਆਦਤ ਹੁੰਦੀ ਆ ਕਈਆਂ ਨੂੰ, ਹਨਾ।
ਹੂੰ ਚਲੋ ਇੱਦਾਂ ਹੀ ਆ, ਇੱਦਾਂ ਹੀ ਚੱਲੀ ਜਾਣਾ ਦੁਨੀਆ 'ਤੇ, ਇੱਦਾਂ ਹੀ ਚੱਲੀ ਜਾਂਦਾ।
ਚਲ ਕੋਈ ਨਹੀਂ, ਏਦਾਂ ਹੀ ਚੱਲੀ ਜਾਣਾ ਕੰਮ। ਹੂੰ।
ਸੋ ਇੱਕ ਗੱਲ ਹੋਰ ਦੋਸਤੋ, ਆਪਾਂ ਬਚਪਨ ਦੇ ਵਿੱਚ ਤੁਹਾਨੂੰ ਵੀ ਯਾਦ ਹੋਊਗਾ, ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਤੇ ਬਾਹਰ ਖੱਤਿਆਂ 'ਚ ਜਾ ਕੇ ਇੱਕ ਫਰੂਟ ਖਾਂਦੇ ਹੁੰਦੇ ਸੀ, ਜਿਹਨੂੰ ਅਸੀਂ ਤਾਂ ਭੰਬੋਲੇ ਕਹਿੰਦੇ ਹੁੰਦੇ ਸੀ।
ਹਾਂਜੀ। ਹੂੰ। ਹੂੰ। ਭੰਬੋਲੇ।
ਭੰਬੋਲੇ ਲਾਲ ਵੀ ਹੁੰਦੇ ਸੀ, ਕਾਲੇ ਵੀ ਹੁੰਦੇ ਸੀ, ਤੇ ਉਹ ਬੜੇ ਤੋੜ ਤੋੜ ਕੇ ਖਾਣੇ, ਜਿੰਨੇ ਲੱਗੇ ਹੋਣ ਉੱਥੇ ਬਹਿ ਜਾਣਾ, ਤੋੜੀ ਜਾਣੇ, ਖਾਈ ਜਾਣੇ।
ਹਾਂ, ਕਾਲੇ ਵੀ ਹੁੰਦੇ ਸੀ, ਹਾਂਜੀ ਹਾਂ। ਹਾਂ। ਉਹ ਉਹ ਨਾਂ ਹੁੰਦਾ ਸੀ ਬੂਟੇ ਦਾ ਮਕੋ।
ਹੁਣ ਉਹਨੂੰ ਸਾਨੂੰ ਤਾਂ ਹੁਣ ਪਤਾ ਲੱਗਾ ਉਹਨੂੰ ਮਕੋ ਕਹਿੰਦੇ ਆ।
ਮਕੋ ਮਕੋ।
ਉਹ ਅਸੀਂ ਤਾਂ ਭੰਬੋਲਿਆਂ 'ਚ ਹੀ ਜ਼ਿੰਦਗੀ ਕੱਢ ਦਿੱਤੀ ਆ।
ਨਹੀਂ, ਕੀ ਗੱਲ ਕੀ ਗੱਲ ਏਦਾਂ ਕਿੱਦਾਂ ਹੋ ਸਕਦਾ? ਤੁਹਾਡੀ ਬੀਬੀ ਨੇ ਨੀ ਦੱਸਿਆ ਕਿ ਮਕੋ ਆ?
ਕਦੀ ਕਿਸੇ ਨੇ ਘਰ 'ਚ ਬਣਾ ਨਹੀਂ ਬਣਾਇਆ ਹੀ ਨਹੀਂ ਕਦੀ ਕੋਈ, ਅਸੀਂ ਉਹਦੀ ਕੋਈ ਕਦੀ ਕਦੀ ਡਿਸ਼ ਨਹੀਂ ਬਣਾਈ, ਕੋਈ ਚੀਜ਼ ਬਣਾਈ ਨਹੀਂ।
ਨਾਂ ਨਹੀਂ ਲਿਆ? ਅੱਛਾ ਅੱਛਾ, ਪਰ ਉਹਦੀ ਤਾਂ ਬਹੁਤ ਸਵਾਦ ਭੁਰਜੀ ਬਣਦੀ ਆ। ਹਾਂ, ਉਹਦੇ ਪੱਤਿਆਂ ਦੀ ਵੀ ਭੁਰਜੀ ਬਣਦੀ ਆ।
ਪਰ ਹੁਣ ਪਤਾ ਲੱਗਦਾ ਕਿ ਉਹ ਉਹ ਮਕੋ ਆ ਔਰ ਉਹਨੂੰ ਬਹੁਤ ਉਹਦੇ ਵਿੱਚ ਗੁਣ ਆ, ਹੈ ਨਾ।
ਹੂੰ। ਹਾਂਜੀ ਹਾਂਜੀ, ਬਹੁਤ ਗੁਣ ਆ। ਹੂੰ।
ਅਤੇ ਅਸੀਂ ਤਾਂ ਆਪਣੇ ਘਰ ਦੇ ਵਿੱਚ ਬੂਟੇ ਲਾਏ ਹੋਏ ਆ ਗਮਲਿਆਂ ਦੇ ਵਿੱਚ, ਉਹਨੂੰ ਲੱਗੇ ਹੋਏ ਆ ਔਰ ਉਹ ਤੋੜ ਤੋੜ ਖਾਂਦੇ ਆ, ਔਰ ਉਹਦੇ ਇੰਨੇ ਕੁ ਫਾਇਦੇ ਆ ਨਾ ਤੁਹਾਡੀ ਬਾਡੀ ਲਈ।
ਹਾਂਜੀ, ਗਮਲਿਆਂ 'ਚ ਲਾਏ ਆ ਅਸੀਂ। ਹਾਂਜੀ। ਹਾਂ।
ਉਹਦੇ ਵਿੱਚ ਵਿਟਾਮਿਨ ਸੀ ਵੀ ਆ, ਹੈ ਨਾ।
ਹਾਂਜੀ। ਹਾਂਜੀ। ਹੂੰ।
ਅਤੇ ਜਿਹਨੂੰ ਲੀਵਰ ਦੀ ਕੋਈ ਪ੍ਰੋਬਲਮ ਆ, ਲੀਵਰ ਦੇ ਵਿੱਚ ਕੋਈ ਸੋਜ ਆ ਜਾਂ ਕੋਈ ਪੀਲੀਆ ਆ ਜਾਂ ਕਿਸੇ ਨੂੰ ਹੋ ਚੁੱਕਾ ਪੀਲੀਆ, ਉਹ ਉਹਦੇ ਉਹ ਮਕੋ ਉਹ ਤੋੜ ਕੇ ਉਹਦੇ ਜਿਹੜੇ ਆ ਨਾ ਦਾਣੇ ਜਿਹੇ ਉਹ ਖਾਓ, ਹੈ ਨਾ।
ਹੂੰ। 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 ਭੰਬੋਲੇ ਉਹਦੇ ਖਾਓ, ਹਾਂ। ਹਾਂਜੀ, ਉਹ ਬੜੇ ਮਿੱਠੇ ਹੁੰਦੇ ਆ, ਹੂੰ, ਜਦੋਂ ਪੱਕ ਜਾਂਦੇ ਆ।
ਮਿੱਠੇ ਹੁੰਦੇ ਆ, ਹਾਂ। ਉਹ ਤੁਸੀਂ ਰੋਜ਼ ਖਾਓ ਤੇ ਤੁਹਾਨੂੰ ਉਹ ਤੁਹਾਡੀ ਸਾਰੀ ਬਾਡੀ ਨੂੰ ਹੀ ਚੰਗੇ ਆ, ਜਿਹਨੂੰ ਖੂਨ ਦੀ ਕੋਈ ਕਮੀ ਆ ਉਹਦੇ ਲਈ ਵੀ ਵਧੀਆ ਆ।
ਹੂੰ। ਹੂੰ, ਚੰਗੇ ਆ ਖਾਣੇ। ਹੂੰ। ਹਾਂਜੀ ਹਾਂਜੀ। ਔਰ ਜੇ ਪੱਤਿਆਂ ਦੀ ਤੁਸੀਂ ਭੁਰਜੀ ਬਣਾ ਕੇ ਖਾਂਦੇ ਆ ਜਾਂ ਰੋਟੀਆਂ ਵਿੱਚ ਪਾ ਲਓ, ਮੱਕੀ ਦੀ ਰੋਟੀ 'ਚ ਪਾ ਲਓ, ਕਣਕ ਦੀ ਰੋਟੀ 'ਚ ਪਾ ਲਓ, ਉਹਦੇ ਪੱਤੇ ਧੋ ਕੇ ਬਰੀਕ ਬਰੀਕ ਕੱਟ ਲਓ, ਕੱਟ ਕੇ ਤੇ ਵਿੱਚ ਪਾ ਲਓ ਰੋਟੀ ਦੇ, ਉਹ ਖਾਓ ਰੋਟੀ, ਤਾਂ ਆਇਰਨ ਦੀ ਵੀ ਕਮੀ ਹੈ ਨਾ ਆਪਣੀ ਪੂਰੀ ਹੋ ਜਾਂਦੀ ਆ।
ਹਾਂ। ਹੂੰ ਹੂੰ
ਕਿਉਂਕਿ ਹਰੀਆਂ ਚੀਜ਼ਾਂ ਹੁਣ ਗਾਂਹ ਗਰਮੀਆਂ ਨੂੰ ਲੱਭਣੀ ਨਹੀਂ, ਪਾਲਕ ਵੀ ਕਹਿ ਦਿੰਦੇ ਘੱਟ ਜਾਂਦੀ ਹੈ ਨਾ, ਤਾਂ ਆਉਣੀ ਹੈ ਜਿਹੜੀ ਮੰਡੀਆਂ 'ਚ ਉਹ ਵੀ ਤੁਹਾਨੂੰ ਪਤਾ ਹੀ ਕਿੱਦਾਂ ਦੀ ਆਉਣੀ ਆ।
ਬਿਲਕੁਲ ਬਹੁਤ। ਹੂੰ ਹੂੰ
ਤਾਂ ਫਿਰ ਜੇ ਘਰੇ ਹੀ ਆਪਾਂ ਇੱਦਾਂ ਦੀਆਂ ਚੀਜ਼ਾਂ ਬੀਜੀਆਂ ਹੋਣਗੀਆਂ ਆਪਣੇ ਛੋਟੇ ਜਿਹੇ ਗਾਰਡਨ ਦੇ ਵਿੱਚ, ਤਾਂ ਆਪਾਂ ਉਹ ਤੋੜ ਕੇ ਪੱਤੇ ਤਾਂ ਆਪਾਂ ਰੋਟੀ 'ਚ ਵੀ ਪਾ ਸਕਦੇ ਹਾਂ।
ਹੂੰ ਰੋਟੀ 'ਚ ਪਾਓ, ਅਸੀਂ ਰੋਟੀ 'ਚ ਪਾਉਂਦੇ ਹਾਂ ਹੈ ਨਾ, ਉਹ ਬੜੇ ਸਵਾਦ ਲੱਗਦੀ ਆ ਉਹਦੀ ਰੋਟੀ।
ਹਾਂਜੀ। ਹੂੰ।
ਔਰ ਤੁਸੀਂ ਉਹਦੀ ਭੁਰਜੀ ਵੀ ਬਣਾਓ,
ਪਚ ਜਾਂਦੀ ਆ। ਹੂੰ, ਬੜੀ ਜਲਦੀ ਪਚ ਜਾਂਦੀ ਰੋਟੀ ਉਹ।
ਉਹ ਹੈ ਹੀ ਉਹ ਫਾਈਬਰ ਬਹੁਤ ਹੈ ਔਰ ਬਹੁਤ ਛੇਤੀ ਪਚਦੀ, ਉਹਦੇ ਵਿੱਚ ਬਹੁਤ ਹੀ ਗੁਣ ਆ।
ਹਾਂਜੀ ਹਾਂਜੀ।
ਉਹ ਹੁਣ ਪਤਾ ਲੱਗਾ ਕਿ ਜਦੋਂ ਛੋਟੇ ਹੁੰਦੇ ਉਦੋਂ ਖਾਈ ਜਾਂਦੇ ਹੁੰਦੇ ਸਵਾਦਾਂ ਦੇ ਤੌਰ 'ਤੇ, ਤੇ ਹੁਣ ਦੇਖਦੇ ਹਾਂ ਜਦੋਂ ਚੀਜ਼ਾਂ ਦੇਖਦੇ ਹਾਂ, ਪੜ੍ਹਦੇ ਹਾਂ, ਤੇ ਉਹ ਤਾਂ ਬਹੁਤ ਵਧੀਆ ਚੀਜ਼ ਆ ਹੈ ਨਾ।
ਹਾਂ। ਹਾਂਜੀ। ਹਾਂਜੀ।
ਉਹ ਤਾਂ ਲਾਓ ਆਪਣੇ ਆਪਣੇ ਘਰ ਦੇ ਵਿੱਚ, ਤੁਸੀਂ ਗਮਲਿਆਂ 'ਚ ਇੱਕ ਇੱਕ ਦੋ ਦੋ ਬੂਟੇ ਲਾਓ ਅਤੇ ਉਹ ਤੋੜ ਕੇ ਖਾਓ, ਉਹਦੇ ਪੱਤਿਆਂ ਦੀ ਸਬਜ਼ੀ ਬਣਾ ਲਓ ਜਾਂ ਤੁਸੀਂ ਰੋਟੀਆਂ 'ਚ ਪਾ ਲਓ, ਪਰੌਂਠੇ ਬਣਾ ਲਓ, ਬਹੁਤ ਵਧੀਆ ਹੈ ਨਾ ਬਣਦੀ।
ਹੂੰ। ਹੂੰ।
ਅਤੇ ਇਸ ਲਈ ਇਹਨਾਂ ਚੀਜ਼ਾਂ ਵੱਲ ਹੋ, ਇੰਗਲਿਸ਼ ਉਂਗਲਿਸ਼ ਜਿਹੜੀਆਂ ਆਪਾਂ ਹੋਰ ਚੀਜ਼ਾਂ ਖਾਂਦੇ ਫਿਰਦੇ ਉਹ ਬੇਕਾਰ ਆ ਹੈ ਨਾ।
ਹਾਂਜੀ।
ਦੇਸੀ ਚੀਜ਼ਾਂ ਆ ਜਿਹੜੀਆਂ ਬੰਦੇ ਨੂੰ ਬ- ਬਚਾਉਂਦੀਆਂ ਹੈ ਨਾ, ਅਤੇ ਇਹ ਚੀਜ਼ਾਂ ਖਾਓ, ਆਪਣੇ ਘਰ ਦੇ ਵਿੱਚ ਲਾਓ।
ਦੇਸੀ ਚੀਜ਼ਾਂ ਹੁਣ ਖਾਣੋਂ ਹੀ ਹਟ ਗਏ ਆ ਹਨਾ, ਘਰਾਂ ਦੇ ਵਿੱਚ ਹੁਣ ਹੋਰ ਚੀਜ਼ਾਂ ਆ ਗਈਆਂ, ਨੂਡਲਸ ਆ ਗਏ, ਬਰਗਰ ਆ ਗਏ, ਪੀਜ਼ੇ ਆ ਗਏ ਆ, ਉਹ ਜਗ੍ਹਾ ਹੁਣ ਉਹਨਾਂ ਨੇ ਲੈ ਲਈ ਆ ਹਨਾ।
ਹੂੰ ਹੂੰ ਉਹਨਾਂ ਨੇ ਲੈ ਲਈ ਹੈ ਪਰ
ਤਾਂ ਆਪਣੀ ਰਸੋਈ ਵਿੱਚੋਂ ਹੌਲੀ ਹੌਲੀ ਇਹ ਚੀਜ਼ਾਂ ਬਾਹਰ ਚਲੇ ਗਈਆਂ, ਜਿੱਦਾਂ ਹਰਾ ਧਨੀਆ ਹਨਾ, ਹਰੀ ਮੇਥੀ, ਹਰੇ ਮੇਥੇ, ਮਕੋ ਕਹਿ ਲਓ, ਇੱਕ ਭਖੜਾ ਹੁੰਦਾ, ਭਖੜੇ ਦੇ ਪੱਤੇ ਹਨਾ, ਉਹਦੇ ਪੱਤੇ ਵੀ ਆਪਾਂ ਪਾ ਸਕਦੇ ਹਾਂ, ਰੋਟੀਆਂ 'ਚ ਵੀ ਪਾ ਲਓ, ਸਾਗ 'ਚ ਪਾ ਲਓ, ਸਬਜ਼ੀ 'ਚ ਪਾ ਲਓ, ਜਿਹਦੇ 'ਚ ਮਰਜ਼ੀ ਪਾ ਲਓ, ਇਹ ਬਹੁਤ ਫਾਇਦੇ ਵਾਲੀਆਂ ਚੀਜ਼ਾਂ ਆ।
ਬਾਹਰ ਜਾ ਰਹੀ, ਸਹੀ ਗੱਲ। ਹੂੰ ਹਾਂ, ਭਖੜਾ, ਹਾਂ ਹਾਂ, ਪਾ ਸਕਦੇ ਹਾਂ, ਸਹੀ ਗੱਲ ਹੈ, ਸਹੀ ਗੱਲ,
ਜਿਹਨਾਂ ਨੂੰ ਆਪਾਂ ਇਗਨੋਰ ਕਰੀ ਜਾਂਦੇ ਹਾਂ, ਹੁਣ ਉਹ ਚੀਜ਼ਾਂ ਆਪਾਂ ਨੂੰ ਭੁੱਲਦੀਆਂ ਜਾਂਦੀਆਂ, ਪਰ ਉਹੀ ਆਪਣੇ ਲਈ ਚੰਗੀਆਂ ਆ। ਉਹ ਤੁਸੀਂ ਜਦੋਂ ਆਪਾਂ ਦਵਾਈਆਂ ਲੈਣ ਜਾਂਦੇ ਨਾ, ਸੁੱਕੇ ਕਹਿ ਲਓ ਆਪਾਂ ਆਯੁਰਵੇਦ ਵਾਲੀਆਂ ਦਵਾਈਆਂ, ਪੰਸਾਰੀ ਦੀ ਦੁਕਾਨ 'ਤੇ ਜਾਂਦੇ ਹਾਂ, ਉਹਨਾਂ ਕੋਲ ਸਾਰਾ ਕੁਛ ਹੀ ਪਿਆ, ਭਖੜਾ ਵੀ ਪਿਆ ਆ ਸੁੱਕਾ ਹੋਇਆ, ਕਰੇਲੇ ਸੁੱਕੇ, ਜਾਮਨਾਂ ਦੀਆਂ ਗਿਟਕਾਂ ਸੁੱਕੀਆਂ, ਉਹ ਫਾਇਦੇ ਵਾਲੀਆਂ ਚੀਜ਼ਾਂ ਕਰਕੇ ਪਈਆਂ ਉਹਨਾਂ ਕੋਲ, ਦਵਾਈਆਂ ਬਣਾ ਕੇ ਰੱਖੀਆਂ ਉਹਨਾਂ ਨੇ, ਸੁਕਾ ਸੁਕਾ ਕੇ ਰੱਖੀਆਂ ਆ।
ਚੰਗੀਆਂ, ਬਿਲਕੁਲ
ਔਰ ਆਪਾਂ ਉਹਨਾਂ ਨੂੰ ਹਰੀਆਂ ਨੂੰ ਇਗਨੋਰ ਕਰ ਦਿੰਦੇ ਹਾਂ ਵੀ ਇਹ ਪਤਾ ਨਹੀਂ ਕੀ ਆ, ਅਤੇ ਹਰੀਆਂ ਵੀ ਖਾਣੀਆਂ ਚਾਹੀਦੀਆਂ ਇਹ।
ਸਹੀ ਗੱਲ ਹੈ, ਸਹੀ ਗੱਲ,
ਬਹੁਤ ਚੰਗੀਆਂ ਸਰੀਰ ਵਾਸਤੇ, ਭਖੜਾ ਵੀ ਬੜਾ ਚੰਗਾ ਆ, ਮਕੋ ਬਹੁਤ ਚੰਗੀ ਆ ਖਾਣੀ।
ਬਹੁਤ ਚੰਗੀ ਹੈ।
ਹਾਂਜੀ।
ਸੋ ਇਸ ਲਈ ਇਹਨਾਂ ਚੀਜ਼ਾਂ ਵੱਲ ਨੂੰ ਆਓ ਅਤੇ ਦਵਾਈਆਂ ਦਵਾਈਆਂ ਛੁੱਟ ਜਾਣਗੀਆਂ।
ਹਾਂਜੀ ਹਾਂਜੀ, ਭੁਰਜੀ ਬਣਾ ਕੇ ਖਾਓ, ਹਾਂ, ਦੇਖਿਓ ਕਿੰਨੀ ਸਵਾਦ ਬਣਦੀ ਆ।
ਸਹੀ ਗੱਲ, ਸਹੀ ਗੱਲ, ਚੰਗ ਬਹੁਤ ਵਧੀਆ ਬਣਦੀ ਹੈ ਹੈ ਨਾ। ਅਤੇ ਆਪਣੇ ਆਪ ਨੂੰ ਫਿੱਟ ਰੱਖਣ ਲਈ ਇੱਦਾਂ ਦੀਆਂ ਚੀਜ਼ਾਂ ਖਾਓ ਅਤੇ ਬਹੁਤ ਵਧੀਆ ਰਹੂਗਾ, ਦਵਾਈਆਂ ਤੋਂ ਛੁਟਕਾਰਾ ਮਿਲਦਾ ਆ ਜੇ ਇੱਦਾਂ ਦੀ।
ਖਾਓ।
ਇਹਦੇ ਵਿੱਚ ਤੁਸੀਂ ਦੇਖੋ, ਤੁਸੀਂ ਵੀ ਇਹਨੂੰ ਸਰਚ ਕਰ ਲਿਓ, ਇਹਦੇ ਵਿੱਚ ਕਿੰਨੇ ਫਾਇਦੇ ਆ ਮਕੋ 'ਚ ਹੈ ਨਾ।
ਹਾਂਜੀ ਹਾਂਜੀ। ਹਾਂ।
ਸੋ ਅੱਜ ਦੀਆਂ ਸਾਡੀਆਂ ਗੱਲਾਂ ਬਾਤਾਂ ਇਹ ਸੀਗੀਆਂ।
ਹਾਂਜੀ।
ਚਲੋ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਲੰਬਾਈ ਮੇਰੀ ਸ਼ਾਨ, ਮਿੱਠੇ ਰਸ ਦੀ ਖਾਨ, ਦੱਸੋ ਮੇਰਾ ਨਾਮ।
ਲਓ ਜੀ, ਇਹ ਅੱਜ ਦੀ ਬਾਤ ਹੈ ਜੀ, ਲੰਬਾਈ ਮੇਰੀ ਸ਼ਾਨ, ਮਿੱਠੇ ਰਸ ਦੀ ਖਾਨ, ਦੱਸੋ ਮੇਰਾ ਨਾਮ।
ਦੱਸੋ ਮੇਰਾ ਨਾਮ।
ਹਾਂ, ਇਹ ਅੱਜ ਦੀ ਬਾਤ ਆ। ਅਤੇ ਹੁਣ ਬਾਤ ਦੇ ਜਿਹੜੇ ਜਵਾਬ ਆ ਧੜਾ ਧੜਾ ਜਾਣੇ ਚਾਹੀਦੇ ਆ, ਅਤੇ ਆਪਾਂ ਇੱਦਾਂ ਹੀ ਮਿਲਦੇ ਰਹੀਏ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਪਿਛਲੀ ਵਾਰ ਵੀ ਅਸੀਂ ਕਿਹਾ ਸੀ ਕਿ ਜੇ ਬਾਤ ਨਹੀਂ ਵੀ ਆਉਂਦੀ, ਤੁਸੀਂ ਜ਼ਰੂਰ ਆ ਜਾਇਆ ਕਰੋ, ਤੇ ਇਦਾਂ ਹੀ ਆਉਂਦੇ ਰਹੀਓ, ਇਦਾਂ ਹੀ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ, ਕੁਛ ਪੁਰਾਣੀਆਂ ਕੁਛ ਨਵੀਆਂ ਸਾਂਝੀਆਂ ਕਰਦੇ ਰਹੀਏ ਤੇ ਬਹੁਤ ਵਧੀਆ ਲੱਗਦਾ ਸਾਨੂੰ।
ਹਾਂਜੀ ਹਾਂਜੀ ਬਿਲਕੁਲ, ਇੱਦਾਂ ਹੀ ਆਉਂਦੇ ਰਹੀਓ। ਹਾਂਜੀ ਹਾਂਜੀ, ਇੱਦਾਂ ਹੀ ਆਪਾਂ ਮਿਲਦੇ ਰਹੀਏ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਤੇ ਤੁਹਾਡਾ ਆਉਣਾ ਸਾਨੂੰ ਬਹੁਤ ਵਧੀਆ ਲੱਗਦਾ ਤੇ ਇਦਾਂ ਹੀ ਆਪਾਂ ਮਿਲਦੇ ਰਹੀਏ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਚੈਨਲ ਤੇ ਆਉਣ ਨੂੰ, ਬਹੁਤ ਬਹੁਤ ਧੰਨਵਾਦ ਆ।
ਹਾਂਜੀ ਹਾਂਜੀ, ਤੁਹਾਡਾ ਬਹੁਤ ਬਹੁਤ thank you.
ਤੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਹਨਾ ਜ਼ਰੂਰ ਕਰ ਲਿਆ ਕਰੋ, ਹਨਾ, ਇਹ ਵੀ ਇੱਕ ਸਾਡੀ ਐਨਰਜੀ ਆ, ਹਨਾ।
ਕਰ ਲਿਆ ਕਰੋ, ਹਾਂਜੀ। ਹਾਂਜੀ ਹਾਂਜੀ।
ਤੇ ਓਕੇ ਜੀ, ਫਿਰ ਮਿਲਦੇ ਆਪਾਂ ਅਗਲੇ ਹਫਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।